ਪਹਿਲਾਂ ਤਾਂ ਜੀ ਸੰਗਤ ਨੂੰ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇਕੱਠ ਕਰਨ ਦੇ ਜੀ ਕਾਰਨ ਹੋ ਗਏ ਜੀ ਦੋ ਤਿੰਨ। ਇੱਕ ਤਾਂ ਇੱਥੇ ਬਾਬਾ ਬਲਰਾਜ ਦਾਸ ਜੀ 2-3 ਸਾਲ ਤੋਂ ਧੱਕੇ ਨਾਲ ਕਾਬਜ ਹੋ ਕੇ ਇੱਥੇ ਸੇਵਾ ਕੀਤੀ, ਸੇਵਾ ਤਾਂ ਕੀਤੀ ਪਰ ਇੱਥੇ ਬਣਾਇਆ ਕੁਛ ਨਹੀਂ। ਜਿੰਨੀ ਇੱਥੋਂ ਦੀ ਆਮਦਨ ਆ ਸਾਰੀ ਹੜੱਪ ਕੀਤੀ ਹੈ ਜੀ। ਉਦੋਂ ਪਹਿਲਾਂ ਜਿਹੜੇ ਬੰਦਿਆਂ ਨੇ ਸੇਵਾ ਕੀਤੀ ਹੈ 2 ਕਰੋੜ ਦੇ ਹਿਸਾਬ ਨਾਲ ਸਾਰਾ ਦੀਂਦਾ ਹੀ ਆ, ਉਹਨਾਂ ਨੇ ਸੇਵਾ ਕੀਤੀ ਆ ਲਾ ਕੇ। ਇਹਨੇ ਜੋ ਇੰਨੀ ਆਮਦਨੀ ਇਹਦੇ ਵੀ ਨਹੀਂ ਸੀਗੀ ਤੇ ਬਲਰਾਜ ਦਾਸ ਨੇ ਕੋਈ ਇੱਥੇ ਸੇਵਾ ਨਹੀਂ ਕੀਤੀ ਗੀ ਜੀ। ਤੇ ਇੱਥੇ ਗਲਤ ਹਰਕਤਾਂ ਹੀ ਕੀਤੀਆਂ, ਜਿਹਦੇ ਨਾਲ ਮਾਈਆਂ ਸਾਡੀਆਂ ਭੈਣਾਂ ਇੱਥੇ ਮੱਥਾ ਟੇਕਣੋਂ ਹਟ ਗਈਆਂ, ਇੱਥੇ ਕੋਈ ਮੱਥਾ ਨਹੀਂ ਸੀ ਟੇਕਦਾ। ਇਸ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰੂਗੀ ਤੇ ਸਾਨੂੰ ਵੀ ਮਾਣ ਆ ਕਮੇਟੀ ਤੇ ਵੀ ਸਾਰੇ ਚੰਗੇ ਬੰਦੇ ਆ ਜੀ ਤੇ ਵਧੀਆ ਇੱਥੇ ਸੰਚਾਲ ਕਰਨਗੇ ਜੀ ਇਸ ਤੋਂ।
ਜੀ ਅਸੀਂ ਨਵੀਂ ਕਮੇਟੀ ਨਾਲ ਸਹਿਮਤ ਹਾਂ। ਜਿਹੜੀ ਨਵੀਂ ਕਮੇਟੀ ਬਣੀ ਆ, ਬਾਬਾ ਬਲਰਾਜ ਦਾਸ ਜੀ ਨੇ ਬਹੁਤ ਗਲਤ ਕੰਮ ਕੀਤੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਅਸੀਂ ਮੱਥਾ ਟੇਕਣ ਨਹੀਂ ਸੀ ਆ ਸਕਦੇ ਇੱਥੇ, ਬੁੜੀਆਂ ਕੁੜੀਆਂ ਕੋਈ ਨਹੀਂ ਸੀ ਆ ਸਕਦਾ ਗੁਰਦੁਆਰਾ ਸਾਹਿਬ 'ਚ। ਗੁਰਦੁਆਰੇ ਦੀ ਕਮੇਟੀ ਹਮੇਸ਼ਾ ਧਾਰਮਿਕ ਕਮੇਟੀ ਹੋਣੀ ਚਾਹੀਦੀ ਆ, ਜੋ ਅੰਮ੍ਰਿਤਧਾਰੀ ਸਿੱਖ ਹੋਣ, ਜੋ ਗੁਰੂ ਦੀ ਮਰਿਆਦਾ ਨੂੰ ਫੋਲੋ ਕਰਨ। ਤੇ ਹੋਰ ਸਾਨੂੰ
ਬਲਰਾਜ ਦਾਸ ਜੀ ਵੱਲੋਂ ਗਲਤ ਹਰਕਤਾਂ ਵੀ ਕੀਤੀਆਂ ਗਈਆਂ, ਲੱਗਦਾ ਨਹੀਂ ਕਿ ਬੀਬੀਆਂ ਦਾ ਵੀ ਆਉਣਾ ਜਾਣਾ ਗੁਰਦੁਆਰੇ ਦੀ?
ਹਾਂਜੀ, ਬਿਲਕੁਲ ਹੀ ਬੰਦ ਕਰਤਾ ਸੀ ਬੀਬੀਆਂ ਨੇ ਗੁਰਦੁਆਰਾ ਸਾਹਿਬ ਆਉਣਾ। ਅਸੀਂ ਤਾਂ ਬਿਲਕੁਲ ਵੀ ਮੱਥਾ ਟੇਕਣ ਨਹੀਂ ਸੀ ਆਉਂਦੇ ਉਹਦੇ ਹੁੰਦੇ। ਤੇ ਉਹ ਅਸੀਂ ਸ਼੍ਰੋਮਣੀ ਕਮੇਟੀ ਅੱਗੇ ਵੀ ਅਪੀਲ ਕਰਦੇ ਹਾਂ।
ਬਲਰਾਜ ਸਿੰਘ ਬੈਠਾ ਸੀ, 2 ਕੁ ਸਾਲ ਹੋ ਗਏ ਜੀ। ਇਹਨੇ ਬਹੁਤ ਘਟੀਆ ਹਰਕਤਾਂ ਕਰਦਾ ਸੀ। ਹੁਣ ਤਾਂ ਇਹਨੇ ਸਿਰਾ ਹੀ ਕਰਤਾ ਜੀ। ਵੱਧ ਘੱਟ ਜਨਾਨੀਆਂ ਨਾਲ, ਉਹ ਅਸੀਂ ਬੀਬੀਆਂ ਬੈਠੀਆਂ ਕਹਿ ਨਹੀਂ ਸਕਦੇ। ਇਹਨੇ ਕੋਈ ਇੱਥੇ ਹਿਸਾਬ ਨਹੀਂ ਦਿੱਤਾ ਜੀ। ਸਾਰਾ ਪੈਸਾ ਵੀ ਇਹਨੇ ਆਪ ਵਰਤਿਆ ਤੇ ਲੋਕਾਂ ਨੂੰ ਇੱਥੇ ਵੜਨ ਨਹੀਂ ਦਿੰਦਾ ਸੀ। ਕਿਤੇ ਨੂੰ ਮੱਥਾ ਟੇਕਾ ਮਰਜ਼ੀ ਨਾਲ ਟੇਕਣ ਦਿੰਦਾ ਸੀ, ਮਰਜ਼ੀ ਨਾਲ ਅਨਾਉਂਸਮੈਂਟ ਕਰਦਾ ਸੀ। ਬਹੁਤ ਹੰਕਾਰੀ ਬੰਦਾ ਸੀ ਜੀ ਇਹ। ਤੇ ਇਹ ਨਗਰ ਵਾਸੀ ਇਕੱਠ ਕੀਤਾ, ਇਹਨੂੰ ਜੀ ਲੋਕਾਂ ਨੇ ਭਜਾਇਆ ਇੱਥੋਂ। ਇਹ ਜਾਣ ਲੱਗਾ, ਇਹ DVR ਵੀ ਲਾਹ ਕੇ ਲੈ ਗਿਆ ਮੇਰੀਆਂ ਕੈਮਰੇ ਵਿੱਚ ਫੋਟੋਆਂ, ਤੇ ਇਹ ਇਸ ਕਰਕੇ ਇਸ ਨੂੰ ਲੋਕਾਂ ਨੇ ਭਜਾਇਆ ਜੀ।
ਕੋਈ ਗਲਤ ਰਿਕਾਰਡਿੰਗ ਵੀ ਸਾਹਮਣੇ ਆਈ ਹੈ?
ਹਾਂ, ਇਹਦੀ ਗਲਤ ਰਿਕਾਰਡਿੰਗ ਜੀ ਇਹ ਵਿੱਚ ਤਾਂ ਹੈਗੀ ਆ ਜੀ। ਉਹ ਹੁਣ ਬੀਬੀਆਂ ਸਾਹਮਣੇ ਅਸੀਂ ਦੱਸ ਨਹੀਂ ਸਕਦੇ ਜੀ। ਉਹ ਅਸੀਂ ਦੇਵਾਂਗੇ ਜੀ ਪੱਤਰਕਾਰਾਂ ਨੂੰ, ਉਹ ਆਪੇ ਅਨਾਉਂਸ ਕਰਨਗੇ ਜੀ। ਅਸੀਂ ਹਾਂ, ਹੋਰ ਇਹ ਤਾਂ ਬਹੁਤ ਜ਼ਿਆਦਾ ਹਰਕਤਾਂ ਕਰਦੇ ਜੀ, ਕੋਈ ਦੱਸਣ ਯੋਗ ਨਹੀਂ ਜੀ ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਜੀ।
ਇਹ ਜੀ ਜਿਹੜੀ ਹਰਕਤ ਕੀਤੀ ਗਈ ਹੈ ਬਲਰਾਜ ਸਿੰਘ ਵੱਲੋਂ, ਜਿਹੜਾ ਇੱਥੇ ਪ੍ਰਬੰਧਕ ਸੀ, ਕੁਛ ਚਿਰ ਪਹਿਲਾਂ ਇਹ ਪ੍ਰਬੰਧਕ ਇਹਨੇ ਲਿਆ ਸੀਗਾ, ਉਹ ਬਹੁਤ ਗਲਤ ਹਰਕਤ ਕੀਤੀ ਇਹਨੇ। ਜਨਾਨੀ ਨੂੰ ਬਾਜੀ ਨਾਲ ਗੱਲਾਂ ਕਰਕੇ ਅਸੀਂ ਕਹਿ ਵੀ ਨਹੀਂ ਸਕਦੇ ਵੀ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ। ਉਹਨੂੰ ਅੰਮ੍ਰਿਤਸਰ ਲਿਜਾਣ ਬਾਰੇ ਵੀ ਕਹਿ ਰਿਹਾ ਸੀ, ਉੱਥੇ ਅੰਮ੍ਰਿਤਸਰ ਕਮੇਟੀ ਉੱਥੇ ਰਵਾਂਗੇ ਗੁਰਦੁਆਰਾ, ਪਰ ਇਹ ਬਹੁਤ ਵੱਡੀ ਗਲਤ ਹਰਕਤ ਕੀਤੀ ਹੈ। ਇਸ ਦੇ ਸੰਬੰਧ ਵਿੱਚ ਅਸੀਂ ਮਤਾ ਪਾ ਕੇ ਕਮੇਟੀ, ਸ਼੍ਰੋਮਣੀ ਕਮੇਟੀ ਨੂੰ ਵੀ ਦੇਵਾਂਗੇ ਅੰਮ੍ਰਿਤਸਰ ਵਾਲਿਆਂ ਨੂੰ ਵੀ ਇਹੋ ਜਿਹੇ ਦੇ ਸਖਤ ਸਜ਼ਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਅੱਜ ਤੇ ਅਸੀਂ ਇਹਨਾਂ ਦੀ ਸਾਰਾ ਪਿੰਡ ਇਕੱਤਰ ਹੋਇਆ ਦੁਖੀ ਹੋ ਕੇ, ਸਾਡੇ ਤਾਂ ਗੁਰਦੁਆਰੇ ਦੀ ਮਰਜ਼ਾਦਾ ਭੰਗ ਹੋਈ ਹੋਈ ਹੈ, ਵੀ ਹੋਰ ਕਿਸੇ ਗੁਰਦੁਆਰੇ ਦੀ ਮਰਜ਼ਾਦਾ ਨਾ ਭੰਗ ਹੋਵੇ, ਤੇ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦੇ ਆ ਵੀ ਇਹੋ ਜਿਹੇ ਬੰਦਿਆਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਬਲਰਾਜ ਸਿੰਘ ਬੈਠਾ ਸੀ, 2 ਕੁ ਸਾਲ ਹੋ ਗਏ ਜੀ। ਇਹਨੇ ਬਹੁਤ ਘਟੀਆ ਹਰਕਤਾਂ ਕਰਦਾ ਸੀ। ਹੁਣ ਤਾਂ ਇਹਨੇ ਸਿਰਾ ਹੀ ਕਰਤਾ ਜੀ। ਵੱਧ ਘੱਟ ਜਨਾਨੀਆਂ ਨਾਲ ਅਸੀਂ ਬੀਬੀਆਂ ਬੈਠੀਆਂ ਕਹਿ ਨਹੀਂ ਸਕਦੇ। ਇਹਨੇ ਕੋਈ ਇੱਥੇ ਹਿਸਾਬ ਨਹੀਂ ਦਿੱਤਾ ਜੀ। ਸਾਰਾ ਪੈਸਾ ਵੀ ਇਹਨੇ ਆਪ ਵਰਤਿਆ ਅਤੇ ਲੋਕਾਂ ਨੂੰ ਇੱਥੇ ਵੜਨ ਨਹੀਂ ਦਿੰਦਾ ਸੀ। ਕਿਤੇ ਨੂੰ ਮੱਥਾ ਟੇਕਾ ਮਰਜ਼ੀ ਨਾਲ ਟੇਕਣ ਦਿੰਦਾ, ਮਰਜ਼ੀ ਨਾਲ ਅਲੌਸਮੈਂਟ ਕਰਦਾ ਸੀ। ਬਹੁਤ ਹੰਕਾਰੀ ਬੰਦਾ ਸੀ ਜੀ ਇਹ। ਅਤੇ ਇਹ ਨਗਰ ਵਾਸੀਆਂ ਨੇ ਇਕੱਠ ਕੀਤਾ, ਇਹਨੂੰ ਜੀ ਲੋਕਾਂ ਨੇ ਭਜਾਇਆ ਇੱਥੋਂ। ਇਹ ਜਾਣ ਲੱਗਾ, ਇਹ DVR ਵੀ ਲਾਹ ਕੇ ਲੈ ਗਿਆ ਮੇਰੀਆਂ ਕੈਮਰੇ ਵਿੱਚ ਫੋਟੋਆਂ, ਅਤੇ ਇਹ ਇਸ ਕਰਕੇ ਇਸ ਨੂੰ ਲੋਕਾਂ ਨੇ ਭਜਾਇਆ ਜੀ।
ਕੋਈ ਗਲਤ ਰਿਕਾਰਡਿੰਗ ਵੀ ਸਾਹਮਣੇ ਆਈ ਹੈ?
ਹਾਂ, ਇਹਦੀ ਗਲਤ ਰਿਕਾਰਡਿੰਗ ਜੀ ਇਹ ਵਿੱਚ ਤਾਂ ਹੈਗੀ ਆ ਜੀ। ਉਹ ਹੁਣ ਬੀਬੀਆਂ ਸਾਹਮਣੇ ਅਸੀਂ ਦੱਸ ਨਹੀਂ ਸਕਦੇ ਜੀ, ਉਹ ਅਸੀਂ ਦੇਵਾਂਗੇ ਜੀ ਪੱਤਰਕਾਰਾਂ ਨੂੰ, ਉਹ ਆਪੇ ਅਨਾਊਂਸ ਕਰਨਗੇ ਜੀ। ਅਸੀਂ ਸੁਣੋ, ਹਾਂ, ਹੋਰ ਇਹ ਤਾਂ ਬਹੁਤ ਜ਼ਿਆਦਾ ਹਰਕਤਾਂ ਕਰਦੇ ਜੀ, ਕੋਈ ਦੱਸਣ ਯੋਗ ਨਹੀਂ ਜੀ ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਜੀ।
ਜੀ ਉਹ ਰਿਕਾਰਡਿੰਗ ਇੱਕ ਅਜਮੇਰ ਸਿੰਘ ਆ ਸਾਬਕਾ ਸਰਪੰਚ, ਇੱਕ ਇੰਦਰਪਾਲ ਆਸਟ੍ਰੇਲੀਆ, ਇੱਕ ਜਗਦੇਵ ਸਿੰਘ ਜੱਗਾ ਉਹ ਪਾਠੀ ਆ ਸਾਡੇ ਭਿੰਡਰ ਖੁਰਦ ਦਾ, ਇੱਕ ਸਰਜੀਤ ਮੈਂਬਰ। ਪਹਿਲਾਂ ਉਹ ਮੇਰੇ ਨਾਲ ਹੀ ਰਹਿੰਦੇ ਸੀ। ਉਹਨਾਂ ਨੇ ਇਹ ਇੱਕ ਦੁਸ਼ਮਣੀ ਕੱਢਣ ਵਾਲਾ ਕੰਮ ਕੀਤਾ। ਡੇਰੇ ਦਾ ਮੇਥੋਂ ਸਰਜੀਤ ਸਿੰਘ 1,07,000 ਖਾਧੀ ਬੈਠਾ, ਜਗਦੇਵ ਸਿੰਘ ਵੀ ਖਾਧੀ ਬੈਠਾ, ਇੱਕ ਦਾ ਭਰਾ ਬਲਜਿੰਦਰ ਆ ਮੈਂਬਰ, ਜੋ ਕਿ ਇਹਨਾਂ ਮੈਂ ਮੈਂਬਰਾਂ ਦੇ ਵੀ ਕੋਲੋਂ ਖਰਚਾ ਕਰਕੇ ਪੰਚਾਇਤੀ ਇਲੈਕਸ਼ਨ 'ਚ ਇਹਨਾਂ ਨੂੰ ਮੈਂ ਮੈਂਬਰ ਬਣਾਇਆ ਅਤੇ ਜਿਤਾਇਆ, ਕਿਉਂਕਿ ਇਹ ਬਲਜਿੰਦਰ ਸਿੰਘ ਵੀ 40-45 ਹਜ਼ਾਰ ਮੇਥੋਂ ਲਈ ਬੈਠਾ ਵਾ, ਇੱਕ ਜਗਸੀਰ ਸਿੰਘ ਮੈਂਬਰ ਆ 62,000 ਰੁਪਈਆ ਉਹ ਲਈ ਬੈਠਾ ਵਾ ਗੁਰਦੁਆਰੇ ਦੇ ਡੇਰੇ ਦੇ ਜੀ।
ਗੁਰਦੁਆਰੇ ਦੇ ਪੈਸੇ ਆ? ਤੁਸੀਂ ਕਿਉਂ ਦਿੱਤੇ ਪੈਸੇ ਉਹਨਾਂ ਨੂੰ, ਕੀ ਕਾਰਨ?
ਉਹ ਸਾਰਾ ਉਹਨਾਂ ਨੇ ਸਾਰਾ ਪੈਸੇ ਇਉਂ ਮੰਗੇ ਵੀ ਅਸੀਂ ਦੇ ਦਿਆਂਗੇ, ਸਾਨੂੰ ਲੋੜ ਆ। ਮੈਂ ਕਿਹਾ ਬਈ ਇਸ ਵੇਸ 'ਤੇ ਵੀ ਚਲੋ ਮੇਰੇ ਨਾਲ ਆ, ਮੇਰੇ ਨਾਲ ਖੜ੍ਹੇ ਆ, ਕੋਈ ਗੱਲ ਨਹੀਂ, ਪੈਸੇ ਪਏ ਆ ਆਪਣੀ, ਕੋਈ ਹਰਜ ਨਹੀਂ, ਦੇ ਦੇਣਗੇ ਅਤੇ ਮੋੜ ਦੇਣਗੇ। ਮੈਂ ਦੇ ਤੇ। ਸਰਜੀਤ ਸਿੰਘ ਮੈਂਬਰ ਦੁਆਰਾ 1,07,000 ਖਾਧੀ ਬੈਠਾ, ਦੁਬਾਰਾ ਉਹਨੇ 50,000 ਦੀ ਮੰਗ ਮੇਥੋਂ ਫੇਰ ਕੀਤੀ। ਕਹਿੰਦਾ ਵੀ ਮੈਨੂੰ 50,000 ਹੋਰ ਦੇ ਬਾਬਾ, ਨਹੀਂ ਮੈਂ ਦੂਜੇ ਜਗਸੀਰ ਸਰਪੰਚ ਨਾਲ ਰਲਦਾ ਵਾਂ। ਅਤੇ ਮੈਂ ਉਸ ਤੋਂ ਬਾਅਦ ਉਹਨੂੰ ਹੱਥ ਬੰਨ੍ਹਤੇ ਵੀ ਮੈਂ ਤੁਹਾਨੂੰ ਪੰਜੀ ਨਹੀਂ ਦੇ ਸਕਦਾ। ਉਸ ਤੋਂ ਬਾਅਦ ਇਹਨਾਂ ਨੇ ਕੀ ਚਲਾਇਆ ਕੰਮ, ਫਿਰ ਇੱਕ ਆਹ ਰਿਕਾਰਡਿੰਗ ਵਾਲਾ ਸਿਸਟਮ ਚਲਾਇਆ ਵੀ ਇਹਨੂੰ ਬਦਨਾਮ ਕਰਕੇ ਡੇਰੇ 'ਚੋਂ ਕੱਢਿਆ ਜਾਵੇ। ਇੱਕ ਅਜਮੇਰ ਸਰਪੰਚ, ਇੱਕ ਇੰਦਰਪਾਲ ਆਸਟ੍ਰੇਲੀਆ, ਇੱਕ ਜਗਦੇਵ ਸਿੰਘ ਪਾਠੀ ਅਤੇ ਇੱਕ ਸਰਜੀਤ ਮੈਂਬਰ।
ਜਿਹੜੀ ਔਰਤ ਆ ਤੁਹਾਡੇ ਨਾਲ ਗੱਲਬਾਤ ਕਰ ਰਹੀ ਹੈ, ਕੌਣ ਆ, ਕਿੱਥੋਂ ਦੀ ਰਹਿਣ ਵਾਲੀ ਆ?
ਉਹ ਜੀ ਜਗਰਾਉਂ ਦੀ ਹੈ, ਪੰਡਤ ਪਰਿਵਾਰ ਚੋਂ ਹੈ ਉਹ। ਇੱਕ ਇੰਦਗੜ੍ਹ ਦਾ ਵਾ ਉਹ ਮਹਿਰੇ ਸਿੱਖਾਂ ਦਾ ਮੁੰਡਾ, ਉਹਦੇ ਨਾਲ ਉਹ ਨਿਕਲ ਕੇ ਆਈ, ਆਪਾਂ ਕਹਿ ਸਕਦੇ ਹਾਂ ਕੋਈ ਮੈਰਿਜ ਨਹੀਂ ਹੋਈ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਗੰਢਿਆ। ਇਹ ਕੋਲੇ ਬਹਿ ਕੇ ਮੈਨੂੰ ਫੋਨ ਇੱਕ ਦੋ ਦਫਾ ਲਵਾਏ, ਜੋ ਆਪ ਅਸ਼ਲੀਲ ਗੱਲਾਂ ਕਰਦੀ ਸੀ ਉਹ ਕੱਟ ਕਰ ਜਾਂਦੀ ਸੀ ਮੇਰੀਆਂ, ਉਹਨੇ ਰਿਕਾਰਡਿੰਗ ਰੱਖ ਕੇ। ਉਸ ਤੋਂ ਬਾਅਦ ਜਦੋਂ ਮੰਨ ਲਓ ਵੀ ਉਹਦੇ ਘਰ ਵਾਲਾ ਮੈਂ ਗਾਜੀ ਰੱਖਿਆ ਸੀਗਾ ਵੀ ਉਹਨੂੰ ਅੱਗੇ 8:15 ਆ ਜਾਂਦਾ ਸੀਗਾ, ਜਦੋਂ ਉਹ 8:15 ਨਹੀਂ ਆਇਆ, 9:15 ਹੋ ਗਏ ਅਤੇ ਮੈਂ ਉਹਨੂੰ ਫੋਨ ਲਾਇਆ, ਉਸਨੇ ਫੋਨ ਨਹੀਂ ਚੱਕਿਆ।
ਬਾਬਾ ਜੀ, ਗੱਲ ਤੁਸੀਂ ਵੀ ਵਿੱਚ ਕੀਤੀ ਆ ਵੀ ਦਰਬਾਰ ਸਾਹਿਬ ਰਵਾਂਗੇ ਚੱਲ ਕੇ, ਇੱਥੇ ਰਿਹਾ ਨਹੀਂ ਜਾ ਸਕਦਾ। ਇਹ ਜਿਹੀਆਂ ਗੱਲਾਂ ਤਾਂ ਤੁਸੀਂ ਆਪਣੇ ਮੂੰਹੋਂ ਕਹੀਆਂ।
ਪਹਿਲਾਂ ਜੀ ਉਹ ਬੋਲਦੀ ਸੀਗੀ, ਉਹ ਮੈਨੂੰ ਬੁਲਾਇਆ ਗਿਆ ਕਿਉਂਕਿ ਰਿਕਾਰਡਿੰਗ ਕਰਦੀ, ਬਾਰ-ਬਾਰ ਉਹ ਰਿਪੀਟ ਕਰ ਰਹੀ ਹੈ ਗੱਲਾਂ ਬਾਰ-ਬਾਰ, ਐਂ ਕਿਵੇਂ ਕਿਵੇਂ ਜੇ ਉਹ ਆਮ ਬੰਦਾ ਵੀ ਜੱਜਮੈਂਟ ਕਰ ਸਕਦਾ ਵੀ ਇਹ ਬੰਦਾ ਦੁਬਾਰਾ ਜਾਣ ਕੇ ਬੁਲਾ ਰਹੇ ਆ।
ਉਹ ਆਵਾਜ਼ ਤੁਹਾਡੀ ਹੈ ਨਾ ਜਿਹੜਾ ਤੁਸੀਂ ਕਹਿ ਰਹੇ ਆ ਵੀ ਆਪਾਂ ਦਰਬਾਰ ਸਾਹਿਬ ਰਵਾਂਗੇ ਜਾ ਕੇ, ਨਾਲੇ ਮੱਥਾ ਟੇਕਾਂਗੇ, ਇੱਥੇ ਲੋਟ ਧਰਮਕੋਟ ਦੇ ਵਿੱਚ ਵੀ ਨਹੀਂ ਲੋਟ ਆਉਣਾ, ਬੰਦੇ ਜਾਣਦੇ ਆ। ਉਹ ਆਵਾਜ਼ ਤੁਹਾਡੀ ਹੈ?
ਉਹ ਨਹੀਂ ਮੇਰੀ ਹੋ ਸਕਦੀ। ਕੁਛ ਇਹਨਾਂ ਨੇ ਆਪਦੇ ਕੋਲੋਂ ਵੀ ਬਣਾਈ ਆਵਾਜ਼, ਮੇਰੀ ਕੋਲੋਂ ਵੀ ਬਣਾਈ ਆ। ਇਹਨਾਂ ਨੇ ਮੈਨੂੰ ਬਲੈਕਮੇਲ ਕੀਤਾ। ਇਹਨਾਂ ਨੇ ਬਲੈਕਮੇਲ ਕਰਨ ਜਦੋਂ ਮੈਂ ਫੋਨ ਲਾਇਆ ਉਹਨੂੰ ਵੀ ਗਾਜੀ ਡਿਊਟੀ 'ਤੇ ਕਰਨ ਨਹੀਂ ਆਇਆ ਇਹ ਲੇਡੀ ਦੇ ਘਰ ਵਾਲਾ, ਇਹਨਾਂ ਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ 5 ਮਿੰਟ ਬਾਅਦ ਜਗਦੇਵ ਸਿੰਘ ਫੋਨ ਲਾ ਰਿਹਾ ਮੈਨੂੰ, ਜਗਦੇਵ ਸਿੰਘ ਅਤੇ ਸਰਜੀਤ ਸਿੰਘ, ਵੀ ਬਾਬਾ ਇੱਥੇ ਆ ਜਾ, ਤੇਰਾ ਰੌਲਾ ਨਿਬੇੜ ਦਈਏ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਗਾਲਾਂ ਕੱਢ ਕੇ ਫੋਨ ਕੱਟਤਾ। ਮੈਨੂੰ ਇਹਨਾਂ ਦਾ ਕੋਈ ਮਤਲਬ ਨਹੀਂ, ਮੈਂ ਇਹਦੇ ਨਾਲ ਮੇਰਾ ਕੋਈ ਰੌਲਾ ਹੀ ਨਹੀਂ ਇਹਨਾਂ ਨਾਲ।